ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸੁਰਿੰਦਰ ਕੌਰ, ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ ਜੀ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ ਸਾਰਿਆਂ ਦਾ? ਵਾਹਿਗੁਰੂ ਜੀ ਕਿਰਪਾ ਤੁਹਾਡੇ ਤੇ ਬਣਾਈ ਰੱਖਣ, ਤੁਸੀਂ ਆਪਣੇ ਆਪਣੇ ਘਰਾਂ 'ਚ ਠੀਕ ਠਾਕ ਰਹੋ ਜੀ। ਤੇ ਕੰਮ ਮੇਰਾ ਮੁੱਕ ਗਿਆ ਹੈ ਸਵੇਰ ਦਾ। ਭਾਂਡੇ ਮਾਂਜਦੇ ਤੇ ਜਿਹੜੇ ਪਏ ਸੀ ਚਾਹ ਵਾਲੇ, ਉਹ ਹੋਰ ਸੀ ਦੁੱਧ ਵਾਲੇ, ਰੋਟੀਆਂ ਪਕਾ ਲਈਆਂ ਮੈਂ। ਰੋਟੀਆਂ ਜੀ ਮੈਂ ਬਣਾਏ ਆ ਪਰੌਂਠੇ ਲੂਣ ਵਾਲੇ ਭਾਜੀ ਲਈ ਤਾਂ ਭੈਣ ਲਈ। ਅਸੀਂ ਜਾਣਾ ਅੱਜ ਗੁਰਦੁਆਰਾ ਸਾਹਿਬ ਨੂੰ, ਜੇਠਾ ਮੰਗਲਵਾਰ ਆ, ਸ਼ਹੀਦਾਂ ਗੁਰਦੁਆਰਾ ਸਾਹਿਬ ਜਾਣਾ। ਅਸੀਂ ਅੱਜ ਪ੍ਰਸ਼ਾਦਾ ਉੱਥੇ ਛਕ ਕੇ ਆਉਣਾ ਆ। ਬਾਕੀ ਰਸੋਈ ਦਾ ਕੰਮ ਮੈਂ ਸਾਰਾ ਮੁਕਾ ਦਿੱਤਾ ਆ। ਬਾਹਰ ਜਾ ਕੇ ਦੇਖਦੀ ਆ ਭੈਣ ਕੀ ਕਰਦੀ ਆ। ਲਓ ਜੀ, ਭੈਣ ਲੱਗ ਪਈ ਵਿਹੜਾ ਸੁੰਭਰਨ। ਅੱਜ ਸਾਡੀ ਹੈਲਪਰ ਭੈਣ ਆਈ ਨਹੀਂ, ਉਹਨੇ ਕਿਸੇ ਦੇ ਮਟਰ ਤੋੜਨੇ ਸੀ ਅੱਜ। ਕਹਿੰਦੀ ਇੱਕ ਦਿਨ ਲੱਗਣਾ ਮੈਨੂੰ, ਲਾ ਲੈਣ ਦੋ ਉੱਧਰ। ਤਾਂ ਕਰਕੇ ਅੰਦਰ ਤਾਂ ਸਵੇਰੇ ਸੁੰਭਰ ਲਏ ਸੀ, ਵਿਹੜਾ ਰਹਿ ਗਿਆ ਸੀ। ਅਸੀਂ ਕਿਹਾ ਧੁੱਪ ਚੜ੍ਹੀ ਤੇ ਫਿਰ ਸੁੰਭਰਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤਾਂ ਚਲੋ ਭੈਣ ਵਿਹੜਾ ਸੁੰਭਰਦੀ ਆ, ਮੇਰਾ ਕੰਮ ਮੁੱਕ ਗਿਆ ਰਸੋਈ ਦਾ। ਅਸੀਂ ਵੀ ਜਾਣਾ ਆ ਸ਼ਹੀਦਾਂ ਸਾਹਿਬ ਨੂੰ, ਤੁਹਾਨੂੰ ਦੱਸਿਆ ਸੀ। ਬਾਹਰ ਜਾ ਕੇ ਦੇਖਦੇ ਹਾਂ ਹਵੇਲੀ ਵੱਲ ਭਾਜੀ ਹੁਣੀ ਕੀ ਕਰਦੇ ਆ। ਲਓ ਜੀ, ਹਾਂ ਇੱਧਰ ਸਾਡੀਆਂ ਗਾਈਆਂ। ਜਦੋਂ ਹਵੇਲੀ ਆਉਂਦੇ ਨਾ ਸਵੇਰੇ ਮੈਂ ਪਸ਼ੂ ਚੋਣ, ਵੀ ਮਨ ਬਹੁਤ ਖਰਾਬ ਹੁੰਦਾ। ਸਾਡੀ ਇੱਕ ਗਾਂ ਆ, ਹਫ਼ਤਾ ਹੋ ਗਿਆ ਉਹਨੂੰ, ਉਹ ਕੋਲੋਂ ਉੱਠ ਨਹੀਂ ਹੁੰਦਾ, ਪਤਾ ਨਹੀਂ ਕੀ ਹੋਇਆ, ਕੀ ਉਹਨੂੰ ਹੋਇਆ ਆ। ਡਾਕਟਰ ਆਪਣੇ ਇਲਾਜ ਕਰੀ ਜਾਂਦਾ ਆ, ਜਿਹੜਾ ਵੀ ਕੋਈ ਕਿੱਦਾਂ ਕਹਿੰਦਾ ਆ ਵੀ ਆਹ ਦਿਓ, ਉਹ ਦਿਓ, ਉਹ ਦੇਈ ਜਾਂਦੇ ਸਾਰਾ ਕੁਛ ਇਹਨੂੰ। ਪਤਾ ਨਹੀਂ ਅਗਲੀਆਂ ਲੱਤਾਂ ਚੁੱਕਦੀ ਆ, ਪਿਛਲੀਆਂ ਲੱਤਾਂ ਨੂੰ ਇਹਦੀਆਂ ਨੂੰ ਕੀ ਹੋਇਆ, ਜਦੋਂ ਭਾਰ ਨਹੀਂ ਆਉਂਦਾ ਇਹਨਾਂ ਤੇ। ਜੇ ਕਿਸੇ ਕੋਲ ਕੋਈ ਘਰੇਲੂ ਇਲਾਜ ਹੋਇਆ ਤਾਂ ਦੱਸਿਓ ਜ਼ਰੂਰ। ਅੱਜ ਉੱਦਾਂ ਅਸੀਂ ਸ਼ਿਕੰਜੇ ਵਾਲਿਆਂ ਨੂੰ ਵੀ ਸੱਦਿਆ ਆ, ਵੀ ਸ਼ਿਕੰਜੇ ਨਾਲ ਕਹਿੰਦੇ ਚੁਕਾ ਕੇ ਦੇਖ ਲੈਂਦੇ ਹਾਂ। ਹੁਣ ਇਲਾਜ ਤਾਂ ਕਰਾ ਲਿਆ, ਹਫ਼ਤਾ ਹੋਇਆ, ਟੀਕੇ ਵੀ ਡਾਕਟਰ ਸਾਹਿਬ ਨੇ ਲਾ ਤੇ ਸਾਰੇ। 350-400 ਦਾ ਟੀਕਾ ਜਿਹੜਾ ਰੋਜ਼ ਦੇ ਦੋ ਲਾ ਕੇ ਜਾਂਦਾ ਹੈ, ਕੈਲਸ਼ੀਅਮ ਵੀ ਚੜ੍ਹਾ ਤੀ। ਫਿਰ ਕਿਸੇ ਮੇਰੇ ਵੀਰ ਨੇ ਕਿਹਾ ਸੀਗਾ ਵੀ ਜਿੱਦਾਂ ਇਹਨੂੰ ਕਾੜ੍ਹਾ ਦਿਓ ਦੂਜਾ ਵੜੇਵੇਂ ਦਾ, ਅਲਸੀ ਦਾ, ਉਹ ਵੀ ਦੇਈ ਜਾਂਦੇ ਆ। ਹੁਣ 2-3 ਦਿਨ ਹੋਏ ਆ। ਕੋਸ਼ਿਸ਼ ਬਹੁਤ ਕਰਦੀ ਆ ਉੱਠਣ ਦੀ, ਪਰ ਪਤਾ ਨਹੀਂ ਕੀ ਇਹਨੂੰ ਹੋਇਆ ਆ। ਸੂਣ ਵਾਲੀ ਆ, 9 ਮਹੀਨਿਆਂ ਦੀ ਗੱਭਣ ਆ, 8 ਤਰੀਕ ਨੂੰ 9 ਮਹੀਨੇ ਪੂਰੇ ਹੋ ਜਾਣੇ ਆ। ਲੱਖ 1.25 ਲੱਖ ਦੀ ਸਾਡੀ ਗਾਂ ਆ, 25 ਲੀਟਰ ਦੁੱਧ ਆ ਇਹਦਾ, ਪਿਛਲੇ ਸੂਏ ਅਸੀਂ ਚੋਇਆ। ਬਹੁਤ ਮਨ ਖਰਾਬ ਹੁੰਦਾ। ਸਵੇਰੇ ਜਦੋਂ ਮੈਂ ਪਸ਼ੂ ਚੋਣ ਆਉਂਦੀ ਨਾ, ਉਦੋਂ ਇਹੀ ਅਰਦਾਸ ਕਰਕੇ ਆਉਂਦੀ, ਮਹਾਰਾਜ ਜੀ ਮੇਰੇ ਜਾਂਦਿਆਂ ਨੂੰ ਗਾਈਂ ਖੜ੍ਹੀ ਹੋਵੇ ਉੱਠ ਕੇ। ਫੇਰ ਪਤਾ ਨਹੀਂ, ਚਲੋ ਫੇਰ ਕਹੇ ਅੱਜ ਵੀ ਜੋ ਕਰਮਾਂ 'ਚ, ਭਾਜੀ ਤਾਂ ਇੱਦਾਂ ਕਹਿ ਦਿੰਦੇ, ਕਹਿੰਦੇ ਜੋ ਕਰਮਾਂ 'ਚ ਉਹੀ ਹੋਣਾ ਆ, ਜੋ ਮਹਾਰਾਜ ਨੇ ਲਿਖਿਆ ਹੁੰਦਾ ਪਹਿਲੇ।
ਚਲੋ, ਕਿਸੇ ਕੋਲ ਕੋਈ ਹੋਇਆ ਇਲਾਜ ਤਾਂ ਦੱਸਿਓ, ਨਹੀਂ ਤਾਂ ਜੇ ਸ਼ਿਕੰਜੇ ਵਾਲਾ ਆਉਂਦਾ ਚੱਕਦੇ, ਫਿਰ ਮੈਂ ਤੁਹਾਨੂੰ ਦਿਖਾਲਦੀ ਹਾਂ ਕਿੱਦਾਂ ਚੱਕਦੇ। ਉੱਦਾਂ ਡਾਕਟਰ ਸਾਹਿਬ ਤਾਂ ਕਹਿੰਦੇ ਸੀ, ਕਹਿੰਦੇ ਗੱਭਣ ਪਸ਼ੂ ਨੂੰ ਅਸੀਂ ਚੱਕੀਦਾ ਨਹੀਂ, ਵੀ ਉੱਦਾਂ ਨਾ, ਉੱਦਾਂ ਹੋਵੇ ਪਸ਼ੂ ਫਿਰ ਉਹਨੂੰ ਚੱਕ ਲਈਦਾ ਆ, ਵੀ ਬੱਚੇ ਨੂੰ ਖਤਰਾ ਹੁੰਦਾ ਇਹਦਾ। ਬਾਕੀ ਦੇਖਦੇ ਹਾਂ ਹੁਣ। ਹਾਂ, ਸਾਡੀ ਇੱਕ ਗਾਈ ਸੂਈ ਸੀ, ਉਹਦੀ ਵੱਛੀ ਹੈ ਨਿੱਕੀ ਜਿਹੀ। ਲਾਡੋ, ਓ ਲਾਡਿਆ, ਓ ਲਾਡਿਆ, ਓ ਲਾਡਿਆ, ਓ ਲਾਡਿਆ। ਬਹੁਤ ਸੋਹਣੀ ਲੱਗਦੀ ਆ। ਇੱਧਰ ਸਾਡੇ ਪੱਠੇ ਆ, ਲਸਣ ਆ ਘਰ ਦੇ ਪਿਛਲੇ ਪਾਸੇ। ਮੈਂ ਸਾਗ ਵੀ ਤੋੜਨਾ, ਸਾਗ ਬਹੁਤ ਸੋਹਣਾ ਹੋਇਆ ਆ ਹੁਣ। ਚਲੋ ਜੀ, ਚੱਲਦੇ ਘਰ ਨੂੰ, ਮੈਂ ਤਾਂ ਤਿਆਰ ਹੁੰਨੇ ਆ। ਦੇਖਦੀ, ਸਰਦਾਰ ਸਾਹਿਬ ਲੱਗ ਪਏ ਸੀ ਪੱਗ ਬੰਨ੍ਹਣ। ਮੈਂ ਵੀ ਤਿਆਰ ਹੁੰਨੀ, ਜੇ ਸਾਡੇ ਹੁੰਦੇ ਹੁੰਦੇ ਆ ਗਏ ਸ਼ਿਕੰਜੇ ਵਾਲੇ ਤਾਂ ਫੇਰ ਦੇਖਦੇ ਆ। ਭਾਜੀ, ਕਦ ਕੁ ਆਉਣਾ ਉਹਨੇ? ਤੁਰ ਪਿਆ ਆ? ਨਹੀਂ, ਉਹ ਜਿੱਦਾਂ ਮਸ਼ੀਨ ਨਾਲ ਚੱਕਣਾ ਸ਼ਿਕੰਜੇ ਨਾਲ? ਅੱਛਾ, ਆਏ ਤੇ ਪਤਾ ਲੱਗਣਾ ਨਾ। ਚਲੋ ਜੀ, ਓਨਾ ਚਿਰ ਤਿਆਰ ਹੋ ਜਾਈਏ ਨਾ। ਅੱਜ ਗੁਰਦੁਆਰਾ ਸਾਹਿਬ ਵੀ ਅਰਦਾਸ ਕਰੀ ਤਾਂ ਜਾਈਦੀ ਆ ਰੋਜ਼ ਅਰਦਾਸ, ਅੱਜ ਗੁਰਦੁਆਰਾ ਸਾਹਿਬ ਜਾ ਕੇ ਕਰਕੇ ਆਉਂਦੇ ਆ। ਮਹਾਰਾਜ ਆਪੇ ਵਾਹਿਗੁਰੂ ਜੀ ਭਲੀ ਕਰੂਗੇ। ਇੱਧਰ ਮਟਰ ਲੋਕਾਂ ਦੇ ਹੋ ਗਏ ਤੋੜਨ ਵਾਲੇ, ਵਿੱਚ ਤੋੜ ਵੀ ਲਏ ਕੱਲ੍ਹ ਸਾਡੇ ਘਰ ਦੇ ਅੱਗੇ ਥੋੜ੍ਹੇ ਜਿਹੇ ਕਿਸੇ ਨੇ। ਆ ਗਿਆ। ਕਿੱਦਾਂ? ਆ ਗਈ? ਆ ਤਾਂ ਗਈ, ਹਜੇ ਸੈੱਟ ਕਰੂਗੇ ਤਾਂ ਫੇਰ ਦੇਖਦੇ ਕਿੱਦਾਂ ਚੱਕਦੇ ਆ, ਫੇਰ ਤੁਹਾਨੂੰ ਦਿਖਾ।
ਖੜੀ ਕਰਕੇ।
ਹਾਂ, ਏਦਾਂ ਹੀ ਪਾ ਦੇਣਾ ਇਹਨੇ ਕਿਹੜਾ ਉਹ ਜਦ ਟਾਈਮ ਆਪਾਂ ਗਾਂਹ ਖੜੀ ਹੋ ਗਈ, ਘੰਟੇ ਕੁ ਤੱਕ ਗਾਂਹ ਕਰ ਦੇਣੀ ਆ। ਇਹਦਾ ਕੀ, ਜਦੋਂ ਮਰਜ਼ੀ ਕੱਢ ਲਿਓ ਨਾ। ਏਦਾਂ ਫਿਰ ਜੇ ਦੂਜੀ ਤਰ੍ਹਾਂ ਲਾਉਣਾ ਆ, ਤੇ ਨਿਕਲਣਾ ਨਹੀਂ ਚਾਹੀਦਾ ਕਿੱਦਾਂ ਬੈਕ ਨੂੰ। ਇੱਧਰ ਨੂੰ ਖਿੱਚੋ ਆਪਣੇ ਨੂੰ।
ਉਹ ਵੀ ਬਥੇਰਾ ਪੂਰਾ ਹੈ। ਉਹਨੇ ਪੈਰ ਤੇ ਲੱਗੇ ਮੂੰਹ ਨੂੰ। ਆਹੋ।
ਚਲੋ।
ਇੱਧਰੋਂ ਦੇਖਿਓ ਭਾਜੀ, ਪੈਰ ਦੇ ਨਾਲ ਲੱਗਦੀ ਮੂਹਰੇ।
ਰਸਾ ਖੋਲ੍ਹ ਦੇ ਆ ਜਾਣਾ। ਪੈਰ ਵੀ ਚੱਲਦੇ ਯਾਰ। ਗਲੀ ਕੰਮ।
ਹੋਰ। ਬਸ। ਲਾ ਭਾਈ, ਥੱਲੇ ਜੀ ਰੱਸਾ ਕੱਢੀਂ।
ਮੇਰੇ ਉਹ ਮਾਰ ਦੇ।
ਗੱਭੇ ਲੱਤਾਂ ਦੋਨਾਂ ਨੂੰ ਦੂਜੇ ਪਿੱਛੇ।
ਠੀਕ ਹੈ। ਮੈਂ ਕਿਹਾ ਸਮਾਨ ਸਮੂਨ ਟੂਟੀ ਦਾ ਕੱਢ ਕੇ।
ਕਿ
ਕੋਠੀ ਆ? ਹੋਰ।
ਆਪਣੇ ਪਿੰਡ?
ਹੋਰ।
ਕਿੱਧਰੋਂ, ਪਰਲੇ ਪਾਸੇ?
ਪਾਸੇ ਪਾਸੇ।
ਹਾਂ, ਸਾਰਾ ਹੀ ਸਮਾਨ ਘਰ ਦਾ ਲੈ ਗਏ।
ਟੂਟੀਆਂ ਲਗਾ ਕੇ ਹੋਰ ਥਾਂ ਕੇ ਜਾਣਾ ਫਿਰ।
ਉਹ ਜਿਹੜੇ ਅਮਲੀ ਨਸ਼ੇੜੀ ਆ ਨਾ, ਉਹ ਇਦਾਂ ਦੇ ਕੰਮ ਟੂਟੀਆਂ ਦੇ ਕਰਦੇ ਆ।
ਥੱਲੇ ਕੱਢ ਆ।
ਮਾੜਾ ਜਿਹਾ ਇੱਕ ਜਣਾ ਫੜ ਲਓ ਨਾ ਮੂਹਰੇ ਮਾੜਾ ਜਿਹਾ ਇਹਨੂੰ। ਭਾਜੀ, ਮਾੜੀ ਮਾੜੀ ਜਿਹੀਆਂ ਲੱਤਾਂ ਗਾਂਹ ਨੂੰ ਕਰਕੇ।
ਹਿਲਦੀ ਤਾਂ ਹੈਗੀ ਆ।
ਕਿੰਨੀ ਉੱਪਰ ਨੂੰ ਹੋ ਜਾਂਦੀ ਆ ਮੂਹਰਿਓਂ।
ਜਦ ਪੈਰ ਵੀ ਲੱਗੇ ਨਾ, ਮੂੰਹ ਨੂੰ ਫਸ ਜਾਂਦੇ ਆ ਕੱਚਾ।
ਪਤਾ ਨਹੀਂ ਆ। ਇਸੇ ਮਾਰੇ ਤਾਂ ਆਹ ਸੁੱਕ ਖਿਲਾਰੀ ਸੀ ਵੀ ਚੱਲ ਪੈਰ ਨਾ ਤਿਲਕੇ ਇਹਦਾ।
ਆਹ ਵਾਲੇ ਕੁੰਡਿਆਂ ਦੇ।
ਉਹ ਜਿੱਦਾਂ ਲੋਕਾਂ ਨੇ ਹੁਣ ਆਪਣੀ ਸੇਫਟੀ ਕੀਤੀ ਆ ਤਾਂ।
ਦੂਜੀ ਤਰ੍ਹਾਂ ਘੁਮਾ ਤਾ। ਹਾਂ, ਲੋਕ ਤਾਂ ਚਲੋ, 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 ਚਲੋ।
ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ।
ਬਸ, ਬਸ।
ਇਹ ਤੋਂ ਜ਼ਿਆਦਾ ਹੀ ਉੱਦਾਂ ਆਪ ਹੋ ਜਾਂਦੀ ਹੈ ਉੱਤੇ ਨੂੰ ਇਹ। ਮਹਾਰਾਜ ਜੀ ਕਿਰਪਾ ਕਰਿਓ ਸੱਚੇ ਪਾਤਸ਼ਾਹ।
ਆ ਜਾ ਥੱਲੇ ਹੀ ਕੱਢੀਏ।
ਵਾਹਿਗੁਰੂ, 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 ਵਾਹਿਗੁਰੂ। ਸੱਚੇ ਪਾਤਸ਼ਾਹ।
ਪਿੱਛੇ ਨੂੰ ਕਰ ਦੇ ਮਾੜਾ ਜਿਹਾ।
ਥੱਲੇ ਰਹਿ ਕੇ, ਥੱਲੇ ਰਹਿ ਕੇ। ਖੜੇ ਖੜੇ ਸਾਰੇ ਇੱਕੋ ਜਿਹੇ ਨੇ, ਦੂਜਾ ਪਾਸਾ ਪਤਾ ਨਹੀਂ ਕਿੰਨਾ ਕਰਦੇ।
ਬਸ, ਬਸ, ਬਸ।
ਗੱਭੇ ਰਹਿਣ ਦਾ ਪਤਾ ਹੀ ਆ।
ਬਸ ਪਤਾ ਆ ਗਿਆ। ਬਾਅਦ ਫੇਰ ਸੈੱਟ ਕਰ ਲਵਾਂਗੇ ਇੱਕ ਵਾਰ।
ਮੈਂ ਤੈਨੂੰ ਦੱਸ ਦਿੰਦਾ।
ਪਿੱਛੇ ਨੂੰ ਕਰ ਆਉਂਦਾ ਪਤਾ ਥੋੜਾ ਨਾ।
ਉਹ ਜੋ ਥੋੜ੍ਹੀ ਜਿਹੀ ਤਾਂਹ ਨੂੰ ਹੋਣੀ, ਫੇਰ ਕਰ ਹੋਣਾ ਆ ਪਿੱਛੇ ਨੂੰ।
ਇੱਧਰੋਂ ਖਿੱਚ ਦੋ ਮਾੜਾ ਜਿਹਾ ਪਿੱਛੇ। ਚਲ ਠੀਕ ਹੈ ਜੀ।
ਹੋਏ ਮਾੜੀ ਜਿਹੀ ਫੇਰ ਹੋਈ।
ਹਾਂ।
ਵਾਹਿਗੁਰੂ ਕਿਰਪਾ ਕਰਿਓ ਸੱਚੇ ਪਾਤਸ਼ਾਹ, ਮਿਹਰ ਕਰਿਓ ਦਾਤਿਆ।
ਆਪਾਂ ਜੀ ਮੂਹਰੇ ਲੌਕ ਜਿਹਾ ਖਿੱਚਿਆ।
ਆਹ ਪੈਰ ਇਹਨੇ ਵਿੱਚ ਫਸਾ ਲਿਆ ਇੱਧਰਲਾ ਮੋਹਰਲਾ। ਪੈਰ ਭਾਜੀ ਕੱਢ ਦੋ ਮਾੜਾ ਜਿਹਾ ਬਾਹਰ। ਆਹ ਉੱਪਰਲਾ ਪੈਰ ਵਿੱਚ ਫਸਾ ਲਿਆ, ਆਹ ਮੋਹਰਲਾ ਪੈਰ।
ਇੱਕ ਹੋਰ ਰਸਤਾ ਦੇ। ਜਾਂ ਪੈਰ ਹੋਵੇ ਥੱਲੇ ਦੇ ਕੇ ਨਾ, ਇਹਨੂੰ ਪਿੱਛੇ ਹੀ ਕਰਨਾ ਪੈਣਾ ਪਟੇ ਨੂੰ। ਆਹ ਲੌਕ ਕੱਢਿਓ ਮਾੜਾ ਜਿਹਾ। ਪਹਿਲਾਂ ਘੁਮਾਉਣਾ। ਹੋਰ ਇੱਧਰੋਂ ਖਿੱਚੀ।
ਕਰਾ ਦਿਓ ਤੁਸੀਂ, ਆਹ ਨੱਥ ਮੈਨੂੰ ਫੜਾ ਲਓ ਮਾੜੀ ਜਿਹੀ।
ਰਸਤਾ ਛੱਡ ਦਿਓ ਕੋਈ।
ਇੱਧਰੋਂ ਖਿੱਚ ਬਾਪਾ ਨੂੰ ਹੋ ਜਾ, ਪਹਿਲੇ ਇੱਧਰੋਂ ਖਿੱਚ ਨੂੰ ਵੀ।
ਆ ਪਿੱਛੇ ਨੂੰ ਖਿੱਚੋ।
ਖੜੀ, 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 ਖੜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਉਸ ਮੂੰਹ ਨੂੰ ਆ ਗਿਆ ਨਾ। ਬੰਦੇ ਕੋਲ ਯਾਰ ਬੰਨੇ ਹੀ ਆ।
ਚੱਕ ਦਿਓ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਜਲਦੀ ਜਲਦੀ।
ਮਿਹਰ ਕਰਿਓ ਦਾਤਿਆ, ਕਿਰਪਾ ਕਰਿਓ ਸੱਚੇ ਪਾਤਸ਼ਾਹ, ਮਿਹਰ ਕਰਿਓ। ਅੱਗੋਂ ਉੱਠ ਜਾ।
ਇੱਕ ਮਾੜਾ ਜਿਹਾ ਇੱਥੇ ਮੂਹਰੇ। ਉੱਧਰ।
ਉੱਠ ਜਾ, ਉੱਠ ਜਾ, ਉੱਠ ਜਾ। ਡਰ ਗਈ ਆ ਫੇਰ, ਜਿੱਦਾਂ ਮੂਹਰਲਾ ਪਾਸਾ ਚੱਕਦੀ ਨਹੀਂ, ਫੇਰ ਅੱਗੇ ਕਿੰਨੀ ਉੱਠਦੀ ਅੱਗੇ ਨੂੰ। ਵਾਹਿਗੁਰੂ, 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 ਮਿਹਰ ਕਰਿਓ ਦਾਤਿਆ, ਕਿਰਪਾ ਕਰਿਓ ਸੱਚੇ ਪਾਤਸ਼ਾਹ। ਵਾਹਿਗੁਰੂ।
ਬਸ ਲੱਤਾਂ ਮੋੜ ਲਾ।
ਆ ਪੈਰ ਸਿੱਧਾ ਕਰ ਲਓ ਇਹਦਾ ਉਰਲਾ।
ਦੋਏ ਸਿੱਧੀਆਂ ਐਨ ਬਰਾਬਰ ਜੀ।
ਹੁਣ ਕਰ ਲਓ ਸਿੱਧੀ ਲੱਤ ਮਾੜੀ।
ਆ ਵੀ ਇੱਧਰੋਂ।
ਚੱਕਣਾ ਬਹੁਤ ਮਾੜਾ ਜਿਹਾ।
ਨਹੀਂ, ਨਹੀਂ, ਜ਼ਿਆਦਾ ਨਹੀਂ ਚੱਕਣਾ, ਫਿਰ ਲੱਤ ਕਿੱਦਾਂ ਲਾਉਂਗੀ ਜਦ ਤੱਕ?
ਲੱਤ ਸਿੱਧੀ।
ਆ ਵੀ ਇੱਧਰ, ਇੱਥੇ ਪਿੱਛੇ ਬੰਨ੍ਹ ਜੀ।
ਟੇਢੀਆਂ ਲੱਤਾਂ ਨਾ, ਕੁੜੀਆਂ ਟੇਢੀਆਂ ਹੁੰਦੀਆਂ।
ਹਾਂ।
ਵਾਹਿਗੁਰੂ ਕਿਰਪਾ ਕਰਿਓ ਮਹਾਰਾਜ ਜੀ ਸੱਚੇ ਪਾਤਸ਼ਾਹ।
ਖਿੱਚ ਕੇ ਬੰਨ ਮਾੜੀ ਜਿਹੀ ਪਿੱਛੇ ਨੂੰ, ਆਪਣਾ ਵਜਨ ਲੈਣ ਲੱਗ ਪਿਆ। ਖਿੱਚ ਖਿੱਚ ਬਸ।
ਡਰ ਗਈ ਆ ਨਾ ਜਿੱਦਾਂ।
ਉਹ ਬੈਠੇ ਜ਼ਿਆਦਾ ਲੱਤਾਂ ਹੀ ਸੌਂ ਜਾਂਦਾ, ਜਦ ਬੰਦਾ ਬੈਠਾ ਸੌਂ ਜਾਂਦੀ।
ਕੋਈ ਤੇਲ
ਆਇਆ ਨਹੀਂ ਟੀਕਾ ਆਰਾਮ ਫੇਰ ਲੱਗ ਗਿਆ।
ਹੈ?
ਟੀਕਾ ਲੱਗ ਗਿਆ ਕੰਮ।
ਠੀਕ ਹੈ, ਲਾ ਗਿਰੀ ਦਾ ਤੇਲ ਦੇਣਾ ਸੀ ਮਾਲਿਸ਼ ਕਰਨ।
ਹਾਂ, ਤਾਂ ਉਹ ਬਹੁਤ ਸਹੀ ਤੇ ਲੱਤ
ਮੋਹਰਲੀਆਂ ਲੱਤਾਂ ਤੇ ਨਹੀਂ ਪੂਰਾ ਭਾਰ ਦੇਣ ਦੇ।
ਮੋਹਰਲੀਆਂ ਲੱਤਾਂ ਉਹਦਾ ਪੂਰੀਆਂ ਖੁਰਲੀ ਤੈਨੂੰ ਉੱਪਰ ਨੂੰ ਕਰ ਲੈਂਦੀ ਆ ਅੱਗੇ।
ਉਹ ਤੇ ਡਰੇ ਮਹਾਰਾਜ ਲਾਉਣੀ ਨਹੀਂ ਪੈ ਜਾਂਦੀ।
ਆਹੋ।
ਉਹ ਡਰ ਜਾਂਦੀ।
ਮੁੰਡਾ ਬੈਠਿਆ ਬੈਠਿਆ ਨਾ ਬਾਬਾ ਫੋਨ ਨਾੜਾਂ ਦਾ ਸੁੰਗੜ ਜਾਂਦੀਆਂ ਥੋੜੀਆਂ ਜਿਹੀਆਂ ਠੰਡ ਨਾਲ।
ਡਰੀ ਡਰੀ ਆ ਵੀ ਲੱਤਾਂ ਢਿੱਲੀਆਂ ਛੱਡੀਆਂ ਆ ਮੋਹਰਲੀਆਂ ਵੀ ਇਹਨੇ ਹੁਣ ਭਾਰ ਨਹੀਂ ਦਿੱਤਾ ਹੈ ਪੂਰਾ।
ਫਿਰ ਹਫ਼ਤਾ ਤਾਂ ਹੋ ਗਿਆ ਬੈਠੀ ਨੂੰ ਇਹਨੂੰ।
ਆਂਟੀ ਛੱਡ। ਦਾ ਵਜਨ ਦਿੰਦਾ ਆ ਨਾ।
ਭਾਰ ਤਾਂ ਪੂਰਾ ਦਿੰਦੀ ਆ। ਪਰਸੋਂ ਵੀ ਆਹ ਲੱਤ ਪੂਰੀ ਖੜੀ ਕਰ ਲਈ ਸੀ, ਉੱਠਣ ਲੱਗੀ, ਪਰਲੀ ਨਹੀਂ ਸੀ ਹੋਈ।
ਦੋ ਹੀ ਦਿੱਤਾ, ਵਜਨ ਤਾਂ ਦਿੱਤਾ ਆ।
ਬਾਈ ਦਾ ਦਿੱਤਾ ਪਤਾ ਨਹੀਂ ਭਾਰ ਉੱਪਰ ਥੱਲੇ ਕਿੱਥੇ।
ਆ ਗੋਹਾ ਪੈਰ ਨਾਲ ਉਰੇ ਨੂੰ ਕਰ ਲਓ
ਵਜਨ ਹੀ ਆਇਆ ਵਜਨ।
ਕਿੱਥੇ ਸਾਰੀ ਹੂੰ।
ਭਾਜੀ, ਪੈਰ ਨਾਲ ਉਰੇ ਨੂੰ ਕਰ ਦੋ ਗੋਹਾ।
ਚੱਲਦਾ।
ਹਾਂ ਦੇ ਹੁਣ ਲੱਗ ਪਈ। ਇਹ ਦੇਖਿਓ ਪੈਰ ਮੋੜਦੀ ਪਿੱਛੇ, ਥੱਲੇ ਸਿੱਧਾ ਕਰ ਦੋ।
ਡਰਦੀ ਆ।
ਹੁਣ ਥੱਲੇ ਨੂੰ ਕਰ ਖੁਰਾਕ, ਫੇਰ ਪੂਰਾ ਭਾਰ ਦੇਣਾ ਇਹਨੇ।
ਮੂੰਹ ਨੂੰ ਕਰ ਲੈਣਾ। ਤੂੰ ਡਰਦਾ ਮੂੰਹ ਨੂੰ ਕਰਦਾ।
ਥੋੜੀ ਜਿਹੀ ਲਾਗੇ ਨੂੰ ਕਰ ਦੇ, ਲਾਗੇ ਨੂੰ ਕਰ ਦੇ ਥੋੜੀ ਜਿਹੀ। ਹੁਣ ਆ ਦੇਖ ਲੈ, ਏਦਾਂ ਲੱਗਦੀ ਜਿੱਦਾਂ ਕੁਛ ਹੋਇਆ ਹੀ ਨਹੀਂ ਇਹਨੂੰ।
ਮੇਰਾ ਭਾਰ ਦੇ ਦਿੱਤਾ ਨਾ।
ਹਾਂ, ਹੋ ਜਾਣੀ ਖੜੀ, ਮਹਾਰਾਜ ਦੀ ਹੋ ਜਾਣੀ ਕਿਰਪਾ ਵਾਹਿਗੁਰੂ ਦੀ। ਨਹੀਂ, ਇਹ ਆ ਬੈਲਟ ਦਾ ਕੋਈ ਖਤਰਾ ਤਾਂ ਨਹੀਂ ਹੁੰਦਾ ਬੱਚੇ ਨੂੰ, ਹਨਾ?
ਨਹੀਂ ਨਹੀਂ।
ਮੋੜ ਪਿੱਛੇ ਹੀ।
ਉੱਦਾਂ ਰੱਸਾ ਵੀ ਇੱਦਾਂ ਹੀ ਪਾਉਂਦੇ ਸੀਗੇ।
ਬੱਚਾ ਖੁੱਭ ਜਾਂਦਾ ਵੀਡੀਓ ਦਾ ਪਤਾ ਹੀ ਨਹੀਂ।
ਉਹ ਬਰੀਕ ਆ ਨਾ, ਫੇਰ ਬੈਲਟ ਚੌੜੀ ਆ ਥੱਲਿਓਂ। ਚੱਲ ਥੋੜੇ ਬਾਅਦ ਚਿਰ ਬਾਅਦ ਤੁਰ ਲਊਗੀ ਫੇਰ।
ਉਹ ਮੋੜੀ ਜਾਂਦੀ ਹੂੰ। ਮੜੇ ਖੋਰ ਮੋੜੀ ਜਾਂਦੀ ਆ ਆਪਣੇ ਆਪ।
ਹੁਣ ਤਾਂ ਪੂਰਾ ਭਾਰ ਦਿੱਤਾ ਨਾ।
ਭਾਰ ਵੀ ਦਿੱਤਾ, ਪਾਣੀ ਵੀ ਇਹ ਸਟੂਲ ਹੀ ਰੱਖਣ ਲੱਗੇ ਸੀ ਥੱਲੇ।
ਨਾ ਏਦਾਂ।
ਉਹਦਾ ਮੂੰਹ ਥੱਲੇ ਪਹੁੰਚਿਆ ਸੀ, ਪੱਠੇ ਖਾਂਦੀ ਸੀ। ਤਾਂ ਲੱਗ ਪਈ ਦੌਰੇ ਚ ਪਈ।
ਚੱਲ।
ਇਹ ਸਭ ਕੁਝ
ਵਾਹਿਗੁਰੂ ਜੀ ਦੀ ਹੋ ਗਈ ਕਿਰਪਾ। ਸ਼ੁਕਰਾਨਾ ਕਰਕੇ ਉਹਨੇ ਮਹਾਰਾਜ ਦਾ।
ਪਰ ਨਾਲ
ਬਸ ਇੰਨਾ ਹੀ ਪੀਣਾ ਆ, ਫੇਰ ਪਿਆ ਲਿਓ ਠਹਿਰ ਕੇ। ਕਿੰਨੇ ਕੁ ਚਿਰ ਬਾਅਦ ਕਰਨਾ ਸ਼ਿਕੰਜਾ ਗਾਂਹ ਨੂੰ?
ਨਾ ਥੋੜਾ ਕਰਨਾ ਇਹਦਾ।
ਨਹੀਂ, ਕਹਿੰਦਾ ਸੀ ਨਾ ਥੋੜੀ ਤੋਰ ਜਿੱਦਾਂ।
ਪਹਿਲਾਂ ਢਿੱਲਾ ਕਰਨਾ ਮਾੜਾ ਮਾੜਾ।
ਅੱਛਾ ਅੱਛਾ, ਢਿੱਲਾ ਕਰਨਾ ਥੱਲੇ ਨੂੰ ਆਹ ਬੈਲਟ ਉੱਪਰੋਂ।
ਜਦੋਂ ਭਾਰ ਪੂਰਾ ਪਾ ਦੇ ਥੋੜਾ ਜਿਹਾ ਪਾਣੀ। ਜਦੋਂ ਭਾਰ ਲੱਤੇ ਤੇ ਫੇਰ ਗਾਹਾਂ ਨੂੰ ਤੋੜਨਾ।
ਅੱਛਾ। ਅੱਛਾ ਅੱਛਾ।
ਪਹਿਲਾਂ ਢਿੱਲਾ ਕਰਨਾ ਮਾੜਾ ਮਾੜਾ।
ਹੁਣ ਥੋੜੇ ਚਿਰ ਬਾਅਦ ਢਿੱਲਾ ਕਰ ਦੇਣਾ ਫਿਰ ਥੋੜਾ ਜਿਹਾ।
ਥੋੜਾ ਕਰ ਗਿਆ, ਭਾਰ ਆਇਆ ਪੈਰਾਂ ਤੇ।
ਹਾਂ, ਫਿਰ ਜਦੋਂ ਬਹਿਣਾ ਇਹਨੇ ਇਦਾਂ ਹੀ ਫਿਰ ਸਾਰਾ ਢਿੱਲਾ ਕਰ ਦੇਣਾ ਹਨਾ।
ਬੈਠਣ ਫੇਰ ਕੱਢ ਲੈਣਾ, ਫੇਰ ਕੱਲ ਨੂੰ ਫੇਰ ਦੇ।
ਅੱਛਾ ਅੱਛਾ, ਚਲ ਠੀਕ ਹੈ। ਮਹਾਰਾਜ ਕਿਰਪਾ ਕਰੂਗੇ ਆਪੇ ਸੱਚੇ ਪਾਤਸ਼ਾਹ। ਲੋ ਜੀ, ਗਾਈ ਸਾਡੀ ਉੱਠ ਪਈ ਹੈ, ਮਹਾਰਾਜ ਦੀ ਕਿਰਪਾ ਹੋ ਗਈ ਹੈ ਗਾਈ ਤੇ। ਹੁਣ ਦੇਖੋ ਕਿੰਨਿਆਂ ਦਿਨਾਂ ਤੱਕ ਖੜੀ ਹੁੰਦੀ ਆ। ਆਪਾਂ ਹੁਣ ਚੱਲਦੇ ਗੁਰਦੁਆਰਾ ਸਾਹਿਬ। ਫੋਨ ਬੋਲੀ ਜਾਂਦਾ ਬਾਹਰ। ਨਾਲੇ ਮੱਥਾ ਟੇਕ ਆਉਂਦੇ, ਨਾਲੇ ਮਹਾਰਾਜ ਜੀ ਦਾ ਸ਼ੁਕਰਾਨਾ ਕਰ ਆਉਂਦੇ ਆ। ਸੱਚੇ ਪਾਤਸ਼ਾਹ ਨੇ ਬਹੁਤ ਮਿਹਰ ਕੀਤੀ ਆ। ਮੇਰੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇੱਕ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੂੰ ਵੀ ਹੁਣੇ ਬੋਲੀ ਜਾਣਾ ਆ। ਨਹੀਂ ਭਰਾਵਾ, ਲੈਣਾ ਨਹੀਂ ਕੁਛ ਵੀ।
ਚਲ ਗਿਆ ਤਾਂ।
ਚਲੋ ਚਲੋ, ਵਲੌਗ ਦਾ ਮੈਂ ਐਂਡ ਇੱਥੇ ਹੀ ਕਰਦੇ, ਮੈਂ ਮਿਲਦੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਚਲੋ ਜੀ, ਚੱਲਦੇ ਹਾਂ ਗੁਰਦੁਆਰਾ ਸਾਹਿਬ ਨੂੰ। ਆ ਜਾਓ ਜੀ। ਚਾਦਰਾਂ ਬਹੁਤ ਸੋਹਣੀਆਂ ਸੀ, ਮੈਂ ਤਾਂ ਕਾਹਲੀ।